ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੋਡੀਪੁਰਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਤੇ ਜ਼ਿਲ੍ਹਾ ਇਸ ਨੂੰ ਬਠਿੰਡਾ ਪੈਂਦਾ ਹੈ ਜੀ। ਜਦੋਂ ਆਪਾਂ ਇਹਦੇ ਬਾਘੇ ਪੁਰਾਣੇ ਸਾਈਡ ਤੋਂ ਆਉਂਦੇ ਆ ਤਾਂ ਹਾਕਮ ਵਾਲਾ ਪਿੰਡ ਤੋਂ ਅੱਗੇ ਪਿੰਡ ਆ ਜਾਂਦਾ ਵਾ। ਸਿੱਧਾ ਥਰਾਜ ਤੋਂ ਵੀ ਇਸ ਪਿੰਡ ਸੜਕ ਸਿੱਧੀ ਸੜਕ ਆ ਜਾਂਦੀ ਹੈ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਵੈੜ ਆ ਗਈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਜੈਕਟ ਵੈੜ ਬਾਰੇ। ਚੋਣੀ ਤੁਸੀਂ ਆ ਗਈ, ਤਸੱਲੀ ਪਰਖ ਤੁਸੀਂ ਆ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰਾ ਨਾਮ ਦੱਸ ਦਈਏ ਜੀ।
ਹਾਂ, ਗੁਰਜੀਤ ਸਿੰਘ।
ਠੀਕ ਹੈ, ਇਹ ਆਪਣੇ ਘਰ ਦੇ ਹੀ ਆ ਜੀ?
ਘਰ ਦੀ।
ਠੀਕ ਹੈ ਬਾਈ, ਸੂਈ ਨੂੰ ਟਾਈਮ?
ਇਹਨੂੰ 20 ਦਿਨ ਹੋ ਗਏ ਸੂਈ ਨੂੰ, ਬੱਚੀ ਮਰ ਗਈ।
ਬੱਚੀ ਮਰ ਗਈ।
ਮਰ ਗਈ।
ਵੀਡੀਓ ਹੈ ਆਪਣੇ ਕੋਲੇ ਕੋਈ ਉਹਦੀ?
ਉਹਦੀ ਵੀਡੀਓ ਹੱਥ ਬਣੀ ਨਹੀਂ ਹੈ।
ਠੀਕ ਹੈ ਜੀ, ਗਾਰੰਟੀ ਵੀ ਸੂਈ ਦੇ 20 ਦਿਨ ਹੋ ਗਏ ਬਾਈ?
ਹਾਂ ਹਾਂ।
ਠੀਕ ਹੈ ਬਾਈ, ਦੁੱਧ ਜਿਹੜਾ ਬਾਈ ਕੰਡੇ ਵਾਲਾ?
ਦੁੱਧ 20 ਲੀਟਰ ਹੁਣ ਚਵਾ ਕੇ ਦੇਵਾਂਗੇ, ਉਹਦਾ ਵਾਧਾ।
ਠੀਕ ਹੈ ਜੀ। ਤੋਰ ਲਈ ਮਾੜੀ, ਠੰਡੀ ਸੀਲ ਬਾਈ ਜਮਾ?
ਜਿਵੇਂ ਮਰਜ਼ੀ ਚੋਈ ਜਾਵੇ, ਗਾਰੰਟੀ।
ਠੀਕ ਆ। ਲਓ ਵੀ ਦੋਸਤੋ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਕਹਿੰਦਾ ਵੱਛੀ ਸੀਗੀ, ਉਹ ਮਰ ਗਈ ਹੈਗੀ।
ਉਹ ਕਟੋਲੀਆਂ ਹੋ ਗਈਆਂ।
ਅੱਛਾ, ਗਿਲਟ ਜਿਹੀ ਬਣ ਗਈ ਬਾਈ ਕਹਿੰਦਾ ਗਲੇ ਦੇ ਵਿੱਚ। ਕੱਦ ਕਾਠ ਫੁੱਲ ਵੱਡਾ ਹੀ ਆ, ਵਜਨ ਵਜਨ ਬਹੁਤ ਆਗਾ, ਥਣ ਹਵਾਨਾ ਬਹੁਤ ਚੰਗਾ, ਦੁੱਧ 20 ਕਿਲੋ ਤੋਂ ਬਾਹਰ ਆ, ਪਰ ਬਾਈ ਕਹਿੰਦਾ 20 ਕਿਲੋ ਚਵਾ ਕੇ ਦੇਵਾਂਗੇ। ਦੁੱਧ ਫੁੱਲ ਜਾਨ ਵਜਨ ਚ ਆ ਵੈੜ। ਹਾਂ, ਤੇ ਵੇਖ ਸਕਦੇ ਫੁੱਲ ਵੱਡੀ ਆ, ਕੋਈ ਛੋਟੀ ਜਿਹੀ ਨਹੀਂ ਗੀ, ਫੁੱਲ ਵੱਡੀ ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ ਗਈ। ਘਰੇਲੂ ਪਰਿਵਾਰ ਹੈਗਾ, 20 ਦਿਨ ਸੂਈ ਨੂੰ ਸਮਾਂ ਹੋ ਗਿਆ। ਦੁੱਧ ਜਿਹੜਾ ਕੰਡੇ ਵਾਲਾ 20 ਕਿਲੋ ਤੋਂ ਬਾਹਰ ਆ। ਚੰਗੀ ਫੇਸ ਕੁਆਲਿਟੀ ਆ, ਬੋਦੀ ਆ, ਪ੍ਰਿੰਟ ਬਹੁਤ ਚੰਗਾ ਵਾ, ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਤੇ ਮੁੱਠੀ ਵਾਲਾ ਥਣ ਹੈਗਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਮੁੱਲ ਬਾਈ ਇਹਦਾ ਫਿਰ?
ਮੁੱਲ 77,000 ਕਰਦੇ।
ਵਿੱਚੋਂ ਮਾਣ ਤਾਣ ਕੋਈ?
ਮਾਨਤਾਨ ਕਰਦੇ।
ਲਓ ਵੀ 70 ਤੇ 77,000 ਰੁਪਈਏ ਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਫੁੱਲ ਵੱਡੇ ਕੱਦ ਕਾਠ ਦੀ, ਜੇ ਕਿਤੇ ਵਪਾਰੀ ਕੋਲੇ ਹੁੰਦੀ ਬੱਚਾ ਖਲਿਆਰ ਕੇ ਤੇ ਫਾਰਮ ਵਾਲੇ ਕਹਿ ਕੇ ਵੇਚਣੀ ਸੀਗੀ, ਲੱਖੋਂ ਬਾਹਰ ਮੁੱਲ ਕਰਨਾ ਸੀਗਾ, ਪਰ ਘਰੇਲੂ ਪਰਿਵਾਰ ਹੈਗਾ, 70,000 ਰੁਪਈਆ ਮੁੱਲ ਆ, ਵਿੱਚੋਂ ਕੋਈ ਛੋਟ ਛੱਪਾ ਮਾਣ ਤਾਣ ਜ਼ਰੂਰ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਆਵੇ ਬਾਈ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈਗੀ। ਥਣ ਤੁਹਾਨੂੰ ਇੱਕ ਵਾਰ ਫਿਰ ਨੇੜੇ ਤੋਂ ਵਿਖਾ ਦਿੰਦੇ ਆਗੇ। ਬਹੁਤ ਚੰਗੇ ਚਾਰ ਹੀ ਥਣ, ਹੱਥੀਂ ਚੁਆਈ ਵਾਲਾ ਤੇ ਮੁੱਠੀ ਵਾਲਾ, ਕੋਈ ਚੁੰਡੀ ਵਾਲਾ ਥਣ ਨਹੀਂਗਾ, ਫੁੱਲ ਮੋਟਾ ਤੇ ਮੁੱਠੀ ਵਾਲਾ ਥਣ ਹੈਗਾ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।